ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤੁਸੀਂ ਡਰਦੇ ਹੋ ਵੀ ਉਹ ਵੀਡੀਓ ਨੂੰ ਸ਼ੇਅਰ ਕਰਨ ਤੋਂ ਵੀ ਡਰਦੇ ਹੋ। ਕਿਸੇ ਨੇ ਇੰਗਲੈਂਡੋਂ ਗੋਰਿਆਂ ਨੇ ਨਹੀਂ ਆਉਣਾ ਮੋਰਚਾ ਲੜਨ ਵਾਸਤੇ, ਸਾਨੂੰ ਹੀ ਲੜਨਾ ਪੈਣਾ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਸ ਸਮੇਂ ਜਿਹੜੀ ਮੈਂ ਤੁਹਾਡੇ ਨਾਲ ਬਚਨ ਕਰਨ ਲੱਗਾ, ਰੌਲਾ ਤੁਸੀਂ ਸਾਰੇ ਪਾਉਂਦੇ ਹੋ, ਪਰ ਜਦੋਂ ਅਸਲ ਗੱਲ ਸ਼ੇਅਰ ਕਰਨ ਦਾ ਮੁੱਦਾ ਹੁੰਦਾ ਹੈ ਤਾਂ ਤੁਸੀਂ ਉਹਨੂੰ ਸ਼ੇਅਰ ਨਹੀਂ ਕਰਦੇ, ਲੋਕਾਂ ਤੱਕ ਪਹੁੰਚਾਉਂਦੇ ਨਹੀਂ। ਮੈਂ ਅਕਸਰ ਸੋਚਦਾ ਵੀ ਸਾਡੀਆਂ ਕਈ ਹੋਰ ਵੀਡੀਓ ਹੁੰਦੀਆਂ ਨੇ ਜਿੱਥੇ ਕੋਈ ਲੜਨ ਦੀਆਂ ਗੱਲਾਂ ਹੋਣ ਜਾਂ ਹੋਰ ਗੱਲਾਂ ਹੋਣ ਤਾਂ ਤੁਸੀਂ ਉਹਦੇ ਮਿਲੀਅਨ ਮਿਲੀਅਨ ਵਿਊ ਕਰ ਦਿੰਦੇ ਹੋ। ਜਦੋਂ ਅਸੀਂ ਬੰਦੀ ਸਿੰਘਾਂ ਦੀ ਗੱਲ ਕਰੀਏ ਤਾਂ ਤੁਸੀਂ ਡਰਦੇ ਹੋ ਵੀ ਉਹ ਵੀਡੀਓ ਨੂੰ ਸ਼ੇਅਰ ਕਰਨ ਤੋਂ ਵੀ ਡਰਦੇ ਹੋ। ਤੇ ਫਿਰ ਸਵਾਲ ਸਾਨੂੰ ਕਰਦੇ ਨੇ ਲੋਕ ਵੀ ਤੁਸੀਂ ਕੁਝ ਕਰਦੇ ਨਹੀਂ ਜਾਂ ਤੁਰਦੇ ਨਹੀਂ। ਤੇ ਮੈਂ ਅੱਜ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਵੀ ਜਿਹੜਾ ਮੋਰਚਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇੱਕ ਮਾਂ, ਮੈਂ ਇਹਦੇ 'ਚ ਨਾ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਿਹਾ, ਨਾ ਇਹਦੇ 'ਚ ਮੈਂ ਵੀਰ ਕਲਸੀ ਦੀ, ਨਾ ਇਹਦੇ 'ਚ ਵੀਰ ਮੈਂ ਬੁੱਕਣ ਵਾਲੇ ਦੀ, ਮੈਂ ਕਿਸੇ ਦੀ ਗੱਲ ਨਹੀਂ ਕਰਦਾ। ਮੈਂ ਇੱਕ ਮਾਂ ਦੀ ਗੱਲ ਕਰਨ ਲੱਗਾ, ਜਿਹੜੀ ਇੱਕ ਮਾਂ ਆਓ ਉਹ ਪਰਿਵਾਰ ਸਾਰੇ ਜਿਹੜੇ ਨੇ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ। ਕਾਹਦੇ ਵਾਸਤੇ ਬੈਠੇ ਨੇ ਭੁੱਖ ਹੜਤਾਲ ਤੇ? ਕਿਉਂਕਿ ਉਹਨਾਂ ਦੇ ਬੱਚਿਆਂ ਤੇ ਜੇਲ੍ਹਾਂ ਦੇ ਵਿੱਚ ਜੋ ਤਸ਼ੱਦਦ ਢਾਇਆ ਜਾ ਰਿਹਾ, ਬਾਥਰੂਮਾਂ ਦੇ ਵਿੱਚ ਕੈਮਰੇ ਤੱਕ ਲਾ ਕੇ। ਕਲਸੀ ਵੀਰ ਦੀ ਆਡੀਓ ਸੁਣੀ ਸੀ ਵੀ ਬਾਅਦ ਵਿੱਚ ਬੰਦੇ ਨੂੰ ਡਿਫੇਮ ਕਰਨਾ ਹੋਵੇ ਤੇ ਆਹ ਚੀਜ਼ਾਂ ਨੂੰ ਵਰਤਿਆ ਜਾਂਦਾ ਹੈ। ਔਰ ਉਹ ਕੋਈ ਰਿਹਾਈ ਵਾਸਤੇ ਨਹੀਂ ਬੈਠੇ ਵੀ ਸਾਡੇ ਬੱਚੇ ਨੂੰ ਰਿਹਾ ਕਰ ਦਿਓ, ਉਹ ਸਿਰਫ ਇਸ ਕਰਕੇ ਬੈਠੇ ਨੇ ਵੀ ਸਾਡੇ ਬੱਚਿਆਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਦਿਓ, ਸਾਡੇ ਬੱਚਿਆਂ ਨੂੰ ਪੰਜਾਬ ਲਿਆਂਦਾ ਜਾਵੇ। NSA ਜਿਹੜੀ ਆ ਉਹ ਕਾਨੂੰਨਨ ਪ੍ਰੋਸੈਸ ਆ, ਉਹ ਕਾਨੂੰਨਨ ਪ੍ਰੋਸੈਸ ਦੇ ਮੁਤਾਬਕ ਗੁਰੂ ਸਾਹਿਬ ਨੇ ਉਹ ਵੀ ਤੋੜ ਦੇਣੀ ਆ। ਪਰ ਅੱਜ ਜਿਹੜੀ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਲੱਗਾ ਵੀ ਸਾਰੇ ਵੱਧ ਤੋਂ ਵੱਧ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿਹੜਾ ਇਹ ਮੋਰਚਾ ਬੰਦੀ ਸਿੰਘਾਂ ਨੂੰ ਪੰਜਾਬ ਸ਼ਿਫਟ ਕਰਨ ਵਾਸਤੇ ਜਿਹੜਾ ਇਹ ਲੱਗਾ ਹੋਇਆ ਹੈ, ਤੇ ਮੈਂ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ ਵੀ ਉਹ ਵੱਡਾ ਦਿਲ ਵਿਖਾਵੇ ਤੇ ਇਹਦੇ ਵਿੱਚ ਇਹਨਾਂ ਪਰਿਵਾਰਾਂ ਦੀ ਸਪੋਰਟ ਕਰੇ। ਤੁਹਾਡਾ ਵਿਗਾੜਿਆ ਨਹੀਂ ਕੁਝ ਉਹਨਾਂ ਨੇ, ਤੁਹਾਡੇ ਕੋਈ ਉਹਨਾਂ ਨਾਲ ਜ਼ਮੀਨਾਂ ਦੀ ਵੱਟ ਸਾਂਝੀ ਨਹੀਂ, ਵੀ ਤੁਹਾਡੇ ਨਾਲ ਕੋਈ ਰੌਲਾ ਨਹੀਂ, ਉਹਨਾਂ ਦਾ ਪੈਸਿਆਂ ਦਾ ਰੌਲਾ ਨਹੀਂ, ਉਹ ਕੌਮ ਦੀ ਗੱਲ ਕੀਤੀ ਆ। ਤੇ ਮੈਨੂੰ ਦੁੱਖ ਇਸ ਗੱਲ ਦੇ ਵੀ ਆ, ਜ਼ਮੀਨਾਂ ਤੇ ਗੱਲ ਆਂਦੀ ਆ ਤੇ ਮਿੰਟਾਂ 'ਚ ਚਲੋ ਦਿੱਲੀ ਨੂੰ, ਤੇ ਕੌਮ ਦੇ ਜਦੋਂ ਯੋਧਿਆਂ ਦੀ ਗੱਲ ਆਵੇ ਤੇ ਆਪਾਂ ਘਰੋਂ ਨਹੀਂ ਨਿਕਲਦੇ, ਘਰੋਂ ਨਹੀਂ ਤੁਰਦੇ। ਕੌਮ ਦੇ ਕਿਸੇ ਸੂਰਮੇ ਦੇ ਉੱਪਰ ਕੋਈ ਬੰਦੀ ਸਿੰਘਾਂ ਦਾ ਮੋਰਚਾ ਜਾ ਕੇ ਵੇਖ ਲਓ ਤੁਸੀਂ ਉੱਥੇ ਮੋਹਾਲੀ ਕੀ ਹਾਲ ਹੈ ਤੇ ਕਿੰਨਾ ਕੁ ਆਪਾਂ ਸਹਿਯੋਗ ਕਰਦੇ ਪਏ ਆ। ਸੋ ਇਸ ਕਰਕੇ ਮੇਰੀ ਬੇਨਤੀ ਤੁਹਾਡੇ ਚਰਨਾਂ 'ਚ ਆਹੀ ਆ ਵੀ ਜੇ ਉਹ ਮਾਂ ਨੇ, ਉਹਨਾਂ ਪਰਿਵਾਰਾਂ ਨੇ ਭੁੱਖ ਹੜਤਾਲ ਰੱਖੀ ਆ ਤੇ ਆਪਾਂ ਉਸ ਮੋਰਚੇ ਦਾ ਵਿੱਚ ਸਹਿਯੋਗ ਕਰੀਏ। ਸਹਿਯੋਗ ਕੀ ਆ ਭਾਈ? ਕੋਈ 100, 50, 200, 400, 500 ਜੀ ਤੁਹਾਡੇ ਉੱਥੇ ਜਾਣ, ਰੋਜ਼ ਹਾਜ਼ਰੀ ਲਗਵਾਉਣ। ਮੈਂ ਕਹਿੰਦਾ ਅਲੱਗ-ਅਲੱਗ ਪਿੰਡਾਂ ਚੋਂ, ਅਲੱਗ-ਅਲੱਗ ਜ਼ਿਲ੍ਹਿਆਂ ਚੋਂ, ਅਲੱਗ-ਅਲੱਗ ਕਸਬਿਆਂ ਚੋਂ, ਅਲੱਗ-ਅਲੱਗ ਸ਼ਹਿਰਾਂ ਚੋਂ ਇਹ ਮੁਹਿੰਮ ਬਣੇ, ਇਹ ਵਹੀਰ ਘੱਤ ਕੇ ਜਾਓ ਵੀ ਅੱਜ ਆ ਮੰਨ ਲਓ ਅਸੀਂ ਹੁਣ 27 ਤਰੀਕ ਨੂੰ, ਕਿਉਂਕਿ ਮੇਰੇ ਪਿੰਡ ਵਿੱਚ ਸਮਾਗਮ ਹੈ, 25, 26 ਤਰੀਕ ਤੱਕ ਸਮਾਗਮ ਚੱਲਣੇ ਨੇ। 27 ਤਰੀਕ ਨੂੰ ਅਸੀਂ ਰਾਜਪੁਰਿਓਂ ਸਾਡੀਆਂ ਆਪਣੀਆਂ ਤਿੰਨ ਗੱਡੀਆਂ ਨੇ, ਬੱਸਾਂ ਨੇ, ਅਸੀਂ ਆਪਣੀਆਂ ਉਹ ਬੱਸਾਂ ਸੰਗਤ ਨੂੰ ਬੇਨਤੀ ਕਰਨ ਲੱਗੇ ਹਾਂ, ਜਿਹਨੇ ਜਾਣਾ ਹੈ, ਨੰਬਰ ਜਿਹੜਾ ਹੈ ਉਹ ਸਾਡਾ 7061900001, ਇਸ ਨੰਬਰ ਤੇ ਸੰਪਰਕ ਕਰ ਲਿਓ। ਜਿਹਨੇ ਜਾਣਾ ਉਹਨਾਂ ਨੂੰ ਅਸੀਂ ਅੰਮ੍ਰਿਤਸਰ ਸਾਹਿਬ ਨਾਲ ਲੈ ਕੇ ਜਾਵਾਂਗੇ। ਸਵੇਰੇ 7 ਵਜੇ ਤੁਰਾਂਗੇ। ਜਿਹੜੇ ਹੋਰ ਵੀਰ ਭੈਣ ਭਰਾਵਾਂ ਨੇ ਆਪਣੀਆਂ ਗੱਡੀਆਂ ਲੈ ਕੇ ਜਾਣੀਆਂ ਨੇ ਕਾਫਲੇ ਦੇ ਰੂਪ ਵਿੱਚ, ਤੇ 27 ਤਰੀਕ ਨੂੰ ਆਪਾਂ ਉਹਨਾਂ ਭਰਾਵਾਂ ਨੂੰ ਸਪੋਰਟ ਕਰਨ ਵਾਸਤੇ, ਉਹਨਾਂ ਬੰਦੀ ਸਿੰਘਾਂ ਨੂੰ, ਸਮੂਹ ਬੰਦੀ ਸਿੰਘਾਂ ਨੂੰ ਤੇ ਡਿਬਰੂਗੜ੍ਹ ਜਿਹੜੇ ਸਾਡੇ ਭਰਾ ਬੰਦ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਸਾਡੇ ਉਹ ਸ਼ਿਫਟ ਹੋ ਸਕਣ, ਉਹਦੇ ਵਾਸਤੇ ਜਿਹੜੀ ਉਹ ਮਾਂ ਨੇ, ਉਹ ਪਰਿਵਾਰਾਂ ਨੇ ਭੁੱਖ ਹੜਤਾਲ ਰੱਖੀ ਹੈ, ਆਪਾਂ ਉਹਦੇ ਵਿੱਚ ਜਾ ਕੇ ਬਹਿ ਤੇ ਸਕਦੇ ਹਾਂ 10 ਮਿੰਟ, ਪਰਿਵਾਰ ਨਾਲ ਬਹਿ ਜਾਈਏ ਤੇ ਪਰਿਵਾਰ ਦਾ ਤਗੜਾ ਹੋ ਜਾਏਗਾ, ਪਰਿਵਾਰ ਦਾ ਮੋਰਚਾ ਤਗੜਾ ਹੋ ਜਾਏਗਾ। ਸੋ 27 ਤਰੀਕ ਨੂੰ ਦਿਨ ਮੰਗਲਵਾਰ ਨੂੰ ਅਸੀਂ ਰਾਜਪੁਰੇ ਤੋਂ ਲਗਭਗ 7 ਤੋਂ 7:30 ਦੇ ਵਿੱਚ ਵਿੱਚ ਜਿਹੜਾ ਹੈ ਇੱਥੋਂ ਗੱਡੀਆਂ ਤੋਰਾਂਗੇ। ਸੋ ਸਾਡੇ ਨਾਲ ਜਿਹਨੇ ਜਾਣਾ ਹੋਵੇ ਉਹ ਆਪਣਾ ਸਾਡਾ ਨੰਬਰ ਹੈ, ਉਹਦੇ ਤੇ ਸੰਪਰਕ ਕਰ ਸਕਦਾ ਹੈ। ਤੇ ਜਿਹੜਾ ਕੋਈ ਵੀਰ ਭਰਾ ਆਪਣੀ ਗੱਡੀ ਸਾਡੇ ਨਾਲ ਇੱਥੋਂ ਤੋਰਨੀ ਚਾਹੁੰਦਾ ਹੈ, ਵੀਰ ਜੀ ਮੈਂ ਗੱਡੀ ਜਿਹੜੀ ਆ ਮੈਂ ਆਪਣੀ ਤੁਹਾਡੇ ਨਾਲ ਲੈ ਕੇ ਚੱਲਾਂਗਾ। ਤੇ ਜੇਕਰ ਕੋਈ ਵੀਰ ਆਪਣੀ ਗੱਡੀ ਲੈ ਕੇ ਜਾਣੀ ਚਾਹੁੰਦਾ ਪਰ ਤੇਲ ਨਹੀਂ ਪਾ ਸਕਦਾ, ਤੇਲ ਵੀ ਉਹਦੀ ਗੱਡੀ 'ਚ ਪਵਾ ਦੇਵਾਂਗੇ ਤੇ ਉਹ ਆਪਣੀ ਗੱਡੀ ਸਾਡੇ ਨਾਲ ਲਿਜਾ ਸਕਦਾ, ਜਿਹਦੇ 'ਚ 5, 7, 10 ਜੀ ਜਿਹਦੇ ਗੱਡੀ 'ਚ ਬਹਿ ਸਕਣ। ਸੋ ਗੁਰੂ ਸਾਹਿਬ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਇਸ ਮੋਰਚੇ ਨੂੰ ਕਿਸਾਨੀ ਸੰਘਰਸ਼ ਸਾਡੇ ਸ਼ੰਭੂ ਲੱਗਾ ਹੈ, ਸਾਡਾ ਵੀ ਰੋਜ਼ ਦਾ ਗੇੜਾ ਹੈ, ਦੋ ਦੋ ਗੇੜੇ ਸਾਡੇ ਰੋਜ਼ ਦੇ ਉੱਥੇ, ਜਿੰਨੀ ਕੁ ਸੇਵਾ ਹੁੰਦੀ ਆਪਾਂ ਕਰ ਰਹੇ ਹਾਂ। ਪਰ ਇਹ ਵੀ ਤਾਂ ਸਾਡਾ ਫਰਜ਼ ਆ ਸਾਡੇ ਸਿੰਘਾਂ ਦਾ, ਸਾਡੇ ਜਿਹੜੇ ਬੰਦੀ ਸਿੰਘ ਨੇ, ਸਾਡੇ ਕੌਮ ਦੇ ਜਿਹੜੇ ਜੁਝਾਰੂ ਨੇ, ਉਹਨਾਂ ਦੇ ਹੱਕ 'ਚ ਖੜਨਾ, ਉਹਨਾਂ ਵਾਸਤੇ ਲੜਨਾ, ਇਹ ਵੀ ਸਾਡਾ ਫਰਜ਼ ਆ। ਕਿਸੇ ਨੇ ਇੰਗਲੈਂਡੋਂ ਗੋਰਿਆਂ ਨੇ ਨਹੀਂ ਆਉਣਾ ਮੋਰਚਾ ਲੜਨ ਵਾਸਤੇ, ਸਾਨੂੰ ਹੀ ਲੜਨਾ ਪੈਣਾ ਹੈ। ਤੇ 27 ਤਰੀਕ ਨੂੰ ਆਪਾਂ ਸਾਰੇ ਬਾਣੀ ਪੜ੍ਹਦੇ ਹੋਏ ਕਾਫਲੇ ਦੇ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਨਾਲੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨ ਛੋਹ ਕੇ ਆਵਾਂਗੇ, ਨਾਲੇ ਉਸ ਮਾਂ ਦੇ ਚਰਨਾਂ ਨੂੰ ਨਮਸਕਾਰ ਕਰਕੇ ਆਵਾਂਗੇ, ਨਾਲੇ ਉਸ ਮਾਂ ਨੂੰ ਆਪਾਂ ਸਪੋਰਟ ਕਰਕੇ ਆਵਾਂਗੇ ਜਿਹੜੀ ਆਪਣੇ ਪੁੱਤਰਾਂ ਨੂੰ ਪੰਜਾਬ ਸ਼ਿਫਟ ਕਰਨ ਵਾਸਤੇ ਭੁੱਖ ਹੜਤਾਲ ਤੇ ਬੈਠੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।